ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਨੇ ਸਿੱਧੂ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਬੇਸ਼ੱਕ ਜੇ ਲੱਗ ਹੀ ਗਿਆ ਹੋਣਾ, ਪਰ ਫਿਰ ਵੀ ਆਪਾਂ ਤੁਹਾਨੂੰ ਇੱਕ ਅਜਿਹੀਆਂ ਗੱਲਾਂ ਦੱਸਾਂਗੇ ਜਿਹੜੀਆਂ ਹੋ ਸਕਦਾ ਰਹਿ ਗਈਆਂ ਹੋਣ। ਭਾਨੇ ਸਿੱਧੂ ਦੇ ਉੱਤੇ ਪਤਾ ਆਪਾਂ ਨੂੰ ਸਭ ਨੂੰ ਕਿ ਟਰੈਵਲ ਏਜੰਟਾਂ ਦਾ ਇੱਕ ਜਿਹੜਾ ਹੈਗਾ ਸੀ ਰਿਸ਼ਵਤ ਲੈਣ ਨੂੰ ਦਸ ਹਜ਼ਾਰ ਰਿਸ਼ਵਤ ਮੰਗਣ ਦੇ ਦੋਸ਼ ਤਹਿਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹ ਤੋਂ ਬਾਅਦ ਭਾਨੇ ਸਿੱਧੂ ਦੀ ਜਿਹੜੀ ਜ਼ਮਾਨਤ ਹੁੰਦੀ ਆ, ਰਿਹਾਈ ਹੋਣੀ ਬਾਕੀ ਸੀ, ਤੇ ਉਸ ਤੋਂ ਬਾਅਦ ਇਹਦੇ ਜੇਲ੍ਹ ਦੇ ਵਿੱਚ ਇੱਕ ਪਰਚਾ ਹੋਰ ਪਾ ਦਿੱਤਾ ਚੈਨੀ ਚੋਰੀ ਕਰਨ ਦਾ। ਉਹ ਤੋਂ ਬਾਅਦ ਇੱਕ, ਦੋ, ਤਿੰਨ, ਫਿਰ ਇਸ ਤਰ੍ਹਾਂ ਹੁੰਦਾ ਰਿਹਾ ਕਿ ਚਾਰ ਪਰਚੇ ਭਾਨੇ ਸਿੱਧੂ ਉੱਤੇ ਪਾ ਦਿੱਤੇ। ਉਨੱਤੀ ਜਨਵਰੀ ਨੂੰ ਇਕੱਠ ਹੁੰਦਾ ਕੋਟ ਦੁੰਨੇ ਭਾਨੇ ਸਿੱਧੂ ਦੇ ਪਿੰਡ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਪਹੁੰਚਦੇ ਨੇ, ਸਿੱਖ ਨੌਜਵਾਨ ਵੀ ਪਹੁੰਚਦੇ ਨੇ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, lakhasidhana, ਹੋਰ ਜਿੰਨੇ ਵੀ ਭਾਨੇ ਸਿੱਧੂ ਨੂੰ ਚਾਹੁਣ ਵਾਲੇ ਨੇ ਸਾਰੇ ਪਹੁੰਚੇ। ਉਸ ਤੋਂ ਬਾਅਦ ਉੱਥੇ ਕਾਲ ਦਿੱਤੀ ਗਈ ਕਿ ਤਿੰਨ ਤਰੀਕ ਨੂੰ ਆਪਾਂ ਸਰਕਾਰ ਦੀ ਜਿਹੜਾ ਕੋਠੀ ਦਾ ਘਿਰਾਓ ਕਰਨਾ ਗਾ। ਉੱਥੇ ਬੇਸ਼ੱਕ ਬਹੁਤ ਜਿਹੜਾ ਪ੍ਰਸ਼ਾਸਨ ਵੱਲੋਂ ਨਜ਼ਰਬੰਦ ਕੀਤੇ ਗਏ ਸੀ ਲੋਕ, ਵੱਡੇ ਰਾਜਨੀਤਿਕ ਪਾਰਟੀ ਵਾਲੇ, ਕਿਸਾਨ ਯੂਨੀਅਨ ਵਾਲੇ ਹੋ ਗਏ, ਹੋਰ ਸਾਰੇ ਹੋ ਗਏ। ਉਹ ਕੰਮ ਨਿਬੜਿਆ। ਉਸ ਤੋਂ ਬਾਅਦ ਕਹਿੰਦਾ ਛੇ ਦਿਨਾਂ ਦਾ ਪ੍ਰਸ਼ਾਸਨ ਨੇ ਜਿਹੜਾ ਦਸ ਤਰੀਕ ਤੱਕ, ਦਸ ਫਰਵਰੀ ਤੱਕ ਦਾ ਜਿਹੜਾ ਟਾਈਮ ਲੈ ਲਿਆ ਸੀ ਕਿ ਦਸ ਫਰਵਰੀ ਨੂੰ ਰਿਹਾ ਕੀਤਾ ਜਾਵੇਗਾ, ਪਰ ਦਸ ਫਰਵਰੀ ਨੂੰ ਜਿਹੜਾ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ ਗਿਆ। ਅਤੇ ਫਿਰ ਕੱਲ੍ਹ ਸ਼ਾਮ ਨੂੰ ਦਾ ਦਿਨ ਉਡੀਕਿਆ ਕਿ ਭਾਨੇ ਸਿੱਧੂ ਦੀ ਰਿਹਾਈ ਜੇਕਰ ਅੱਜ ਇੱਕ ਦਿਨਾਂ ਦੇ ਵਿੱਚ ਨਹੀਂ ਹੁੰਦੀ ਤਾਂ ਉਸ ਤਰ੍ਹਾਂ ਹੀ ਪਹਿਲਾਂ ਵਾਂਗ ਵੱਡਾ ਇਕੱਠ ਕਰਕੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਘੇਰਿਆ ਜਾਵੇਗਾ। ਇਸ ਤੇ ਅੱਜ ਚੱਲਦਿਆਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਭਾਨੇ ਸਿੱਧੂ ਦੀ ਆ ਉਹ ਜ਼ਮਾਨਤ ਹੋ ਗਈ, ਜਾਣੀ ਕਿ ਭਾਨਾ ਸਿੱਧੂ ਹੁਣ ਜੇਲ੍ਹ ਚੋਂ ਬਾਹਰ ਆ ਚੁੱਕਿਆ ਗਾ। ਭਾਨੇ ਸਿੱਧੂ ਨੇ ਦੋਸ਼ ਲਾਏ ਕਿ ਉਸ ਦੀ ਕੁੱਟਮਾਰ ਕੀਤੀ, ਠੰਡਾ ਪਾਣੀ ਪਾਇਆ, ਉਹਨੂੰ ਅਨੇਕਾਂ ਤਸੀਹੇ ਦਿੱਤੇ। ਇਹ ਹਲੇ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਦੇਵਾਂਗੇ, ਇਹ ਵੀ ਪਲ ਪਲ ਦੀ ਖਬਰ ਦੇਵਾਂਗੇ ਕਿ ਭਾਨੇ ਸਿੱਧੂ ਦੇ ਨਾਲ ਵਾਕਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹ ਜਿਹਾ ਕੁਝ ਕੀਤਾ ਗਿਆ। ਪਰ ਫਿਲਹਾਲ ਤੁਹਾਨੂੰ ਜਿਹੜਾ ਕੋਟ ਦੁੰਨੇ ਕੋਟ ਦੁੰਨੇ ਪਹੁੰਚਣ ਵਾਲਾ ਹੈਗਾ ਭਾਨਾ ਸਿੱਧੂ, ਤੇ ਉਸ ਤੋਂ ਪਹਿਲਾਂ ਲੱਖਾ ਸਿਧਾਣੇ ਨੇ ਵੱਡੇ ਇਕੱਠ ਜਿਹੜਾ ਲੋਕਾਂ ਦਾ ਉਸ 'ਤੇ ਭਾਨੇ ਸਿੱਧੂ ਦੀ ਆਵਾਜ਼ ਸੁਣਾਉਂਦਾ ਹੈਗਾ ਸਪੀਕਰ ਦੇ ਵਿੱਚ, ਤੇ ਭਾਨਾ ਸਿੱਧੂ ਦੱਸ ਰਿਹਾ ਕਿ ਮੈਂ ਧੂਰੀ 'ਤੇ ਟੱਪਿਆ ਹੈਗਾ ਤੇ ਭਾਨਾ ਸਿੱਧੂ ਹੁਣ ਆਪਣੇ ਘਰ ਆ ਚੁੱਕਿਆ ਗਾ।
ਤੇ ਅਗਲੀ ਰਿਪੋਰਟ ਤੁਹਾਨੂੰ ਫੇਰ ਦਿਖਾਉਣੇ ਆ। ਹੁਣ ਤੁਸੀਂ ਜਿਹੜੀ ਦੇਖੋ ਆ ਸਾਰੀ ਰਿਪੋਰਟ, ਕੀ ਕੀ ਹੋਇਆ ਭਾਨੇ ਸਿੱਧੂ ਨਾਲ, ਕੀ ਕੀ ਇਕੱਠ ਦੇ ਵਿੱਚ ਕੀ ਕੀ ਫੈਸਲੇ ਲੈਤੇ ਗਏ ਨੇ, ਕੀ ਕੀ ਅੱਗੇ ਜਿਹੜੀ ਹੈਗਾ ਗਾ, ਕੀ ਭਾਨਾ ਸਿੱਧੂ ਪਹਿਲਾਂ ਵਾਂਗ ਹੀ ਜਿਹੜਾ ਟਰੈਵਲ ਏਜੰਟਾਂ ਤੋਂ ਜਿਹੜਾ ਲੋਕਾਂ ਦੇ ਲੱਖਾਂ ਰੁਪਏ ਠੱਗੇ ਹੋਏ ਨੇ, ਕਿ ਉਸ ਤਰ੍ਹਾਂ ਹੀ ਪਹਿਲਾਂ ਵਾਂਗ ਬੋਲਦਾ ਰਹੂਗਾ, ਕਢਾਉਂਦਾ ਰਹੂਗਾ ਜਾਂ ਕਿ ਇਸ ਤੋਂ ਬਾਅਦ ਚੁੱਪ ਹੋ ਜਾਏਗਾ? ਇੱਕ ਵੱਡਾ ਸਵਾਲ ਆ, ਪਰ ਤੁਸੀਂ ਦੇਖੋ ਤੁਸੀਂ ਹੁਣ ਪੂਰੀ ਰਿਪੋਰਟ।
ਕਿੱਧਰ ਆਪਾਂ? ਨਹੀਂ ਨਹੀਂ, ਮੇਰੀ ਗੱਲ ਸੁਣੋ ਧਿਆਨ ਨਾਲ ਭਾਈ। ਮੇਰੀ ਭਾਨੇ ਨਾਲ ਗੱਲ ਹੋ ਗਈ, ਭਾਨਾ ਗੱਡੀ 'ਚ ਬੈਠਾ। ਮੈਂ ਹੁਣ ਗੱਲ ਤੁਹਾਡੇ ਵੀ ਕਰਾ ਲਵਾਂ, ਸਪੀਕਰ ਤੇ ਲਾ ਹੀ ਦਿੰਦਾ। ਇੱਕ ਮਿੰਟ ਖੜ ਜਾਓ, ਆਪਾਂ ਸਾਰਿਆਂ ਨੂੰ ਇੱਕ ਮਿੰਟ ਇਹ ਤਸੱਲੀ ਹੋਈ ਸਾਰਿਆਂ ਦੀ, ਖੜ ਜਾਓ। ਮੈਂ ਅਮਨੇ ਨੂੰ ਫੋਨ ਲਾਉਣਾ। ਖੜਾ ਖੜਾ ਬਾਈ, ਬੋਲਿਓ ਨਾ ਓਏ, ਆਪਾਂ ਨੂੰ ਤਸੱਲੀ ਹੋ ਜਾਏ ਇੱਕ ਵਾਰੀ, ਖੜ ਜਾ।
ਛੋਟੇ ਵੀਰ, ਫੋਨ ਥੱਲੇ ਕਰ ਲੈ ਪਲੀਜ਼।
ਹੈਂ?
ਦੂਜੇ ਚੈਨਲ ਗਲਤ ਹੈ ਨਾ ਕਿ ਫੋਨ ਆ
ਰਾਜ ਮੋੜ, ਇੱਕ minute. Hello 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 ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ। ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਜਾ ਗਿਆ?
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ। ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ। ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ ਹੈ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਸ ਦਾ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਨੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰ ਦੇ ਪੱਤਾ ਵੀ ਹੁਣ ਜ਼ਬਾਨਬੰਦੀ ਕਰ ਦੇ।